ਲਗਾਤਾਰ ਜਿਹੜਾ ਸਤਲੁਜ ਦਰਿਆ ਆਇਆ ਟਾਲ ਆਉਂਦਾ ਹੋਇਆ ਨਜ਼ਰ ਆ ਰਿਹਾ ਜਿਹੜੀਆਂ ਡਿਗਾਂ ਡਿਗਦੀਆਂ ਹੋਈਆਂ ਦਰਿਆ ਦੇ ਵਿੱਚ ਨਜ਼ਰ ਆਉਂਦੀਆਂ ਨੇ ਜਿਸ ਥਾਰੀ ਜ਼ਮੀਨ ਜਿਹੜੀ ਹੈ ਉਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ ਦਰਿਆ ਦਾ ਬਹਾਵ ਹੈ ਬਹਾਵ ਦੀ ਗਤੀ ਬਹੁਤ ਜ਼ਿਆਦਾ ਤੇਜ਼ ਹੈ ਖਾਸ ਕਰਕੇ ਲੋਕਾਂ ਨੂੰ ਮੈਂ ਫਿਰ ਤੁਹਾਡੇ ਚੈਨਲ ਤੋਂ ਬੇਨਤੀ ਕਰਦਾ ਕੋਈ ਘਬਰਾਣ ਦੀ ਲੋੜ ਨਹੀਂ ਪਾਣੀ ਤੁਹਾਡੇ ਘਰਾਂ ਤੱਕ ਨਹੀਂ ਆਊਗਾ ਇਹ ਤੁਹਾਡੇ ਨਾਲ ਵਾਦਾ ਕਰਦੇ ਹਾਂ ਤੁਸੀਂ ਵੀ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ ਦੇਖੋ ਤੁਸੀਂ ਕੱਲੀ ਕੱਲੀ ਆਵਾਜ਼ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਉਂਦੇ ਹੋ ਜਿਸ ਦਾ ਸਹਬਾ ਡਾਟਾ ਹੋਵੇ ਉਸ ਨੂੰ ਮਾਰ ਸਕੇ ਨਾ ਕੋਈ ਬਿਲਕੁਲ ਪ੍ਰਮਾਤਮਾ ਦੀ ਕਿਰਪਾ ਬਾਬਾ ਨਾਨਕ ਸਾਡੇ ਨਾਲ ਆ ਸਾਡਾ ਭਾਈਚਾਰਾ ਨਾਲ ਆ ਸਾਡੇ ਨੌਜਵਾਨ ਨਾਲ ਆ ਜਦੋਂ ਸਾਡੇ ਨਾਲ ਹੋਣ ਕੋਈ ਡਰ ਕਾ ਨਾ ਔਰ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਖਾਸ ਕਰਕੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਾਲਾਤ ਬਿਲਕੁਲ ਠੀਕ ਆ ਆਓ ਜੇ ਕਾਣਾ ਦਾ ਆਪੇ ਸੇਵਾ ਕਰੀਏ ਕਿਉਂਕਿ ਆਪਣਾ ਕੰਮ ਆ ਸੇਵਾ ਕਰਨਾ ਸੇਵਾ ਕਰਾਓ ਤੇ ਤਾਂ ਹੀ ਕੰਮ ਹੋਊਗਾ ਮੇਰੇ ਨੌਜਵਾਨ ਵੀਰਾਂ ਨੂੰ ਮੈਂ ਫੇਰ ਦੁਬਾਰਾ ਕਰਦਾ ਕਿ ਵੀਰੋ ਦੇਖੋ ਅੱਜ ਸੈਲਫੀਆਂ ਸੁਲਫੀਆਂ ਰੀਲਾਂ ਨਾ ਆ ਜਾ ਬਣਾਓ ਕਈ ਮੇਰੇ ਵੀਰ ਰੀਲਾਂ ਬਣਾਉਂਦੇ ਆ ਹੋਏ ਆ ਆਂਦੇ ਆ ਰੀਲ ਬਣਾਉ ਛਾ ਗਗਰ ਗੁਰਦਸਾਹਿਬ ਦਾ ਸ਼ਬਦ ਲਾਉਂਦੇ ਆ ਗੀਲਾ ਪਾਪਾ ਕੇ ਲੋਕਾਂ ਨੂੰ ਡਰਾਈ ਜਾਂਦੇ ਆ ਗਰਾਊਂਡ ਜਿਹੜਾ ਦੇ ਰਿਪੋਰਟ ਤੁਹਾਨੂੰ ਲੁਧਿਆਣਾ ਦੇ ਫਸਰਾਲੀ ਕਿਲੋਂ ਵਿੱਚ ਤੋਂ ਦਿਖਾ ਰਹੇ ਆ ਤੁਸੀਂ ਬੰਦ ਉੱਤੇ ਮੌਜੂਦ ਆ ਜਿੱਥੇ ਲਗਾਤਾਰ ਜਿਹੜਾ ਸੱਤ ਨੂੰ ਇਧਰ ਆਇਆ ਢਾਲ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ ਜਿਹੜੀਆਂ ਡਿਗਾਂ ਡਿਕਦੀਆਂ ਹੋਈਆਂ ਦਰਿਆ ਦੇ ਵਿੱਚ ਨਜ਼ਰ ਆਉਂਦੀਆਂ ਨੇ ਤਾਂ ਬਿਲਕੁਲ ਇੱਕ ਇੱਕ ਤਰੀਕੇ ਨਾਲ ਤੁਸੀਂ ਦੇਖੋ ਵੀ ਜਿੱਥੇ ਅਸੀਂ ਪਿਛਲੇ ਦਿਨ ਤੁਹਾਨੂੰ ਖੜ ਕੇ ਤਸਵੀਰਾਂ ਜਿਹੜੀਆਂ ਦਿਖਾ ਰਹੀ ਸੀਗੇ ਉਹ ਅੱਜ ਸਾਰੀ ਜ਼ਮੀਨ ਜਿਹੜੀ ਹੈ ਉਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ ਤੇ ਜਿਸ ਤਰੀਕੇ ਨਾਲ ਲਗਾਤਾਰੀ ਦਰਿਆ ਦਾ ਬਹਾਵ ਹੈ ਬਹਾਵ ਦੀ ਗਤੀ ਬਹੁਤ ਜ਼ਿਆਦਾ ਤੇਜ਼ ਹੈ ਅਸਲੀ ਗੇ ਤੇ ਹੌਸਲੇ ਬੁਲੰਦ ਨੇ ਸਰਪੰਚ ਸਾਹਿਬ ਤੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਹਾਲਾਤ ਇਸ ਸਮੇਂ ਕੀ ਨੇ ਜਿਸ ਦਾ ਸਾਹਿਬ ਡਾਡਾ ਹੋਵੇ ਉਸ ਨੂੰ ਮਾਰ ਸਕੇ ਨਾ ਕੋਈ ਬਿਲਕੁਲ ਬਿਲਕੁਲ ਪ੍ਰਮਾਤਮਾ ਦੀ ਕਿਰਪਾ ਬਾਬਾ ਨਾਨਕ ਸਾਡੇ ਨਾਲ ਆ ਸਾਡਾ ਭਾਈਚਾਰਾ ਨਾਲ ਆ ਸਾਡੇ ਨੌਜਵਾਨ ਨਾਲ ਆ ਜਦੋਂ ਸਾਡੇ ਨਾਲ ਹੋਣ ਤੇ ਜਾ ਡਰ ਕਾ ਨਾ ਬਿਲਕੁਲ ਬਿਲਕੁਲ ਓਕੇ ਕੰਮ ਆ ਕੋਈ ਟੈਨਸ਼ਨ ਦੀ ਲੋੜ ਨਹੀਂ ਪਾਣੀ ਦੀ ਸਥਿਤੀ ਕੰਟਰੋਲ ਆ ਖਵਾਜਾ ਪੀਰ ਵੀ ਠੀਕ ਆ ਉਹ ਤੁਹਾਨੂੰ ਬਾਅਦ ਚ ਤੁਹਾਨੂੰ ਵੀਡੀਓ ਪਾਵਾਂਗੇ ਜੋ ਪਰ ਅੱਜ ਦੇ ਹਾਲਾਤ ਆ ਬਿਲਕੁਲ ਸਹੀ ਆ ਸਾਡਾ ਹੀ ਫਰਜ਼ ਬਣਦਾ ਸਾਰਿਆਂ ਦਾ ਸਵਾਗਤ ਕਰੋ ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਮੇਰੇ ਵੀਰਾਂ ਨਾਲ ਆਣਾ ਉਹ ਸੇਵਾ ਕਰਨ ਵਾਸਤੇ ਆਣ ਜਾਂ ਕੋਈ ਦਾਨੀ ਸੱਜਣ ਆਂਦੇ ਆ ਉਹ ਦਾਨ ਜਿਹਨਾਂ ਦੇਣਾ ਉਹ ਉੱਥੇ ਜਾਂ ਪ੍ਰਸ਼ਾਸਨ ਨੂੰ ਦਿਓ ਜਾਂ ਮੋਕੇ ਦੇ ਸਰਪੰਚਾਂ ਨੂੰ ਦਿਓ ਕਿਉਂਕਿ ਕਈ ਲੋਕ ਸਾਡੇ ਤੇ ਹੋਰ ਫੜਫੜ ਕੇ ਲਈ ਜਾਂਦੇ ਉਹ ਕੰਮ ਨਾ ਕਰੋ ਕਿਉਂਕਿ ਉਹਦੇ ਨਾਲ ਹਾਲਾਤ ਬਹੁਤ ਮਾੜੇ ਹੋ ਰਹੇ ਆ ਔਰ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਨ ਜਾਂਦਾ ਖਾਸ ਕਰਕੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਇਹ ਹਾਲਾਤ ਬਿਲਕੁਲ ਸਹੀ ਆ ਆਓ ਜੇ ਕਾਣਾ ਦਾ ਆਪੇ ਸੇਵਾ ਕਰੀਏ ਕਿਉਂਕਿ ਆਪਣਾ ਕੰਮ ਆ ਸੇਵਾ ਕਰਨਾ ਸੇਵਾ ਕਰਾਓ ਤੇ ਤਾਂ ਹੀ ਕੰਮ ਹੋਊਗਾ ਬਿਲਕੁਲ ਇਹ ਸਮੇਂ ਪਿੱਛੇ ਵੀ ਦੇਖ ਸਕਦਾ ਹੁਣੇ ਇੱਕ ਪਪੂਲਰ ਦਾ ਪੇੜ ਜਿਹੜਾ ਵਿੱਚ ਲਿਗਾ ਤੇ ਇਸ ਤਰੀਕੇ ਦੇ ਮਨ ਲੱਗਦਾ ਹਜ਼ਾਰਾਂ ਪੇੜ ਜਿਹੜਾ ਹੈ ਇਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ ਵੀਰੇ ਕਰੋੜਾਂ ਰੁਪਏ ਦੇ ਪਪੂਲਰ ਚਲ ਗਏ ਲੋਕਾਂ ਦੇ ਤੇ ਕਰੋੜਾਂ ਦੀਆਂ ਜ਼ਮੀਨਾਂ ਚਲ ਗਈਆਂ ਪਰ ਹਜੇ ਚੱਲੋ ਚਾਲਾ ਆਪਾਂ ਅੰਦਾਜ਼ਨ ਹੀ ਲਾ ਸਕਦੇ ਅੰਦਾਜ਼ਾ ਬਾਤ ਚਲਾਵਾਂਗੇ ਪਰ ਅੱਜ ਦੀ ਜਿਹੜੀ ਸਥਿਤੀ ਆ ਉਹ ਬਾਹਰ ਲੱਗੀਓ ਦੇਖੋ ਉਹ ਸਾਹਮਣੇ ਗੁਜਰਤ ਭਾਈਚਾਰ ਉਹ ਬਿਲਕੁਲ ਬੰਦ ਤੋਂ ਬਾਹਰ ਸੀ ਉਹ ਵਿੱਚ ਚੱਲ ਗਿਆ ਉਹ ਕੁਝ ਸਮੇਂ ਦੇ ਵਿੱਚ ਉਹ ਰੜਕੇ ਚ ਟੱਲਣਾ ਸਾਡਾ ਜੰਗਲ ਲੱਗਿਆ ਸੀ ਉਹ ਰੜ ਗਿਆ ਸਾਡਾ ਅੱਜ ਹਾਲਾਤ ਇਹ ਆ ਗਏ ਸਾਡੇ ਕਿ ਅੱਜ ਅਰਦਾਸ ਕਰਨ ਦੀ ਲੋੜ ਆ ਦੇਖੋ ਅਰਦਾਸ ਬੀਤੀ ਨਾ ਜਾਇ ਜਨ ਜਨ ਕੀ ਅਰਦਾਸ ਜਨ ਜਨ ਨੇ ਲੱਗਿਆ ਅਰਦਾਸ ਕਰਨ ਹੁਣ ਕੰਟਰੋਲ ਸਥਿਤੀ ਚ ਹੌਲੀ ਹੌਲੀ ਸਮਾਂ ਪੈ ਕੇ ਇਹ ਕੁਝ ਦਿਨਾਂ ਚ ਕਿਉਂਕਿ ਜਿਹੜਾ ਇਹ ਦਰਿਆਵ ਆ ਨਾ ਇਹਨੂੰ ਟਾਈਮ ਲੱਗਣਾ ਸੈਟ ਹੋਣ ਨੂੰ ਜੇ ਕਹੀ ਦੀ ਨਾ ਪ੍ਰਸ਼ਾਸਨ ਜਾਂ ਅਸੀਂ ਕਰਨੀ ਕੋਸ਼ਿਸ਼ ਕਰ ਸਕਦੇ ਟੈਂਪਰਰੀ ਬੰਦ ਲਾਈ ਜੰਨੇ ਪਰ ਉਹ ਸਿਰਫ ਇੱਕ ਰੋਕ ਵਾਸਤੇ ਆ ਤਾਰਟੀਆਂ ਲੱਗਦੀਆਂ ਹੋਈਆਂ ਰੋਕ ਵਾਸਤੇ ਆ ਦੇਖੋ ਤੁਸੀਂ ਵੀ ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦੇ ਆ ਦੇਖੋ ਤੁਸੀਂ ਕੱਲੀ ਕੱਲੀ ਆਵਾਜ਼ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਉਂਦੇ ਹੋ ਖਾਸ ਕਰਕੇ ਇੱਕ ਮੇਰੇ ਨੌਜਵਾਨ ਵੀਰਾਂ ਨੂੰ ਮੈਂ ਵੀ ਫੇਰ ਦੁਬਾਰਾ ਕਰਦਾ ਕਿ ਵੀਰੋ ਦੇਖੋ ਅੱਜ ਸੈਲਫੀਆਂ ਸੁਲਫੀਆਂ ਰੀਲਾਂ ਨਾ ਆ ਜਾ ਬਣਾਓ ਕਈ ਮੇਰੇ ਵੀਰ ਰੀਲਾਂ ਬਣਾਉਂਦੇ ਆ ਹੋਏ ਆ ਆਂਦੇ ਆ ਰੀਲ ਬਣਾਉਂਦੇ ਆ ਆਪਾਂ ਅਗੇ ਫੇਸਬੁੱਕ ਤੇ ਸ਼ਗ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਲਾਉਂਦੇ ਆ ਰੀਲਾਂ ਪਾਵਾ ਕੇ ਲੋਕਾਂ ਨੂੰ ਟਰਾਈ ਜਾਂਦੇ ਆ ਔਰ ਸ਼ਬਦ ਵੀ ਐਸੇ ਲਾਉਂਦੇ ਆ ਉਹ ਡਰਾਵੇਂ ਗੀਤ ਲਾ ਦਿੰਦੇ ਆ ਤੇ ਉਹ ਲੋਕ ਸਾਡੇ ਡਰ ਕੇ ਘਰਾਂ ਦੇ ਵਿੱਚ ਸੈਮੀ ਜਾਂਦੇ ਆ ਔਰ ਫੋਨ ਆਈ ਜਾਂਦੇ ਆ ਜੇ ਅਸੀਂ ਫੋਨ ਨਹੀਂ ਚੁੱਕਦੇ ਤਾਂ ਤਾਂ ਸਾਨੂੰ ਗਾਲਾਂ ਪੈਂਦੀਆਂ ਜੇ ਅਸੀਂ ਲੋਕਾਂ ਨੂੰ ਸਮਝਾਉਂਦੇ ਤਾਂ ਤਾਂ ਸਾਨੂੰ ਗਾਲਾਂ ਪੈਂਦੀਆਂ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦਾ ਆ ਦੇਖੋ ਜੇ ਤੁਸੀਂ ਨਾ ਕਰੋ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਆ ਖਾਸ ਕਰਕੇ ਲੋਕਾਂ ਨੂੰ ਮੈਂ ਫਿਰ ਤੁਹਾਡੇ ਚੈਨਲ ਦੇ ਥੋਂ ਬੇਨਤੀ ਕਰਦਾ ਕੋਈ ਘਿਬਰਾਣ ਦੀ ਲੋੜ ਨਹੀਂ ਪਾਣੀ ਤੁਹਾਡੇ ਘਰਾਂ ਤੱਕ ਨਹੀਂ ਆਊਗਾ ਇਹ ਤੁਹਾਡੇ ਨਾਲ ਵਾਦਾ ਕਰਦੇ ਆ ਇਹ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਸ਼ਹਿਰ ਦਾ ਬੜੀ ਦੂਰ ਦੀ ਗੱਲ ਆ ਇਹ ਪਸੇ ਪਿੰਡਾਂ ਜਮ ਨਹੀਂ ਜਾਣਦਾ ਕਿਉਂਕਿ ਜਵਾਨੀ ਤੇ ਮਾਣ ਆ ਪੰਜਾਬ ਦੀ ਤੇ ਇਹ ਜਵਾਨੀ ਸਾਡੇ ਨਾਲ ਖੜੀ ਆ ਪਾਣੀ ਸੀ ਨਹੀਂ ਜਾਣਦੇ ਚਾਹੀਦੀ ਇੱਥੇ ਜਵਾਨੀ ਦੀ ਗੱਲ ਕੀਤੀ ਆ ਬੜੇ ਨਾ ਜਿਹੜੇ ਹੋਰ ਵਿਦਵਾਨ ਨੇ ਕਹਿੰਦੇ ਨੇ ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ ਪਰ ਅੱਜ ਜਵਾਨੀ ਜਦੋਂ ਇੱਥੇ ਨਜ਼ਰ ਆਉਂਦੀ ਆ ਨਾ ਬੁੱਕ ਦੀ ਹੋਈ ਜੇ ਨਾ ਆਪਾਂ ਕਹਿ ਸਕਦੇ ਵੀ ਜਿਸ ਤਰੀਕੇ ਨਾਲ ਡਟੇ ਹੋਏ ਨੇ ਪਹਿਲੇ ਦਿਨ ਤੋਂ ਹੀ ਤੇ ਜਿਹੜੀ ਲਗਾਤਾਰ ਸੇਵਾ ਚੱਲਦੀ ਆ ਕਰ ਇੱਥੇ ਦੀ ਗੱਲ ਕਰੀਏ ਤਾਂ ਆਪਾਂ ਤਿੰਨ ਦਿਨ ਪਹਿਲਾਂ ਇੱਥੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ ਵੀ ਨੌਜਵਾਨ ਇੰਨਾ ਇਕੱਠਾ ਸੀਗਾ ਬੋਰੀਆਂ ਤੇ ਬੋਰੀਆਂ ਭਰਪਾ ਜਿਹੜਾ ਵੀ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਜੇ ਉਹ ਟੁੱਟਿਆ ਤੇ ਠੀਕ ਹੈ ਨੋ ਕਈ ਨੌਜਵਾਨ ਮੇਰੇ ਵੀ ਨਸ਼ਾ ਵੀ ਕਰਦੇ ਆ ਦੇਖੋ ਸਾਡੇ ਨਾਲ ਉਹ ਵੀ ਲੱਗੇ ਹੋਏ ਆ ਦੇਖੋ ਕੰਟਰੋਲ ਸਥਿਤੀ ਹੈ ਪਰ ਦੇਖੋ ਜਿਹੜੇ ਨਸ਼ਾ ਵੀ ਕਰਦੇ ਨੇ ਸਾਡੇ ਭਰਾ ਚਲੋ ਕਈ ਵਾਰੀ ਮਾੜਾ ਸਮਾਜ insan ਤੇ ਆ ਜਾਣਾ ਪਤਾ ਨਹੀਂ ਲੱਗਦਾ ਚੰਗੇ ਚੰਗੇ ਤਕੜੇ ਘਰਾਂ ਦੇ ਮੁੰਡੇ ਜ ਜਵਾਨੀ ਖਰਾਬ ਹੋ ਗਈ ਉਹਨਾਂ ਨੂੰ ਗਲਤ ਗਾਇਡ ਨਾਲ ਬਸੇ ਕਹਿੰਦੇ ਇੱਕ ਨਸ਼ਾ ਲਾਣ ਲਈ ਨਾ ਜੇ ਆਪਾਂ ਬੰਦਾ ਆਪਣੇ ਆਪਣੇ ਨਹੀਂ ਲੱਗਦਾ ਉਹਦੀ ਮਹਿਫਲ ਲਾਂਦੀ ਆ ਜਦੋਂ ਇੱਕ ਬੰਦਾ ਨਾਲ ਲਾਂਦਾ ਦੂਜਾ ਦੋਸਤ ਜਿਹਾ ਲਾ ਕੇ ਦੇਖ ਉਹ ਚੈੱਕ ਕਰ ਦੇਖੋ ਮੈਂ ਵੀ ਉਸ ਨੌਜਵਾਨੀ ਤੋਂ ਨਿਕਲ ਚੁੱਕਾ ਆ ਮੈਂ ਮੈਂ ਵੀ ਹੁਣ 40 ਸਾਲ ਦਾ ਹੋ ਗਿਆ ਦੇਖੋ ਮੈਂ ਲੁਧਰਾਨੇ ਪੜਨ ਜਾਂਦਾ ਸੀ ਮੈਂ ਇਨਸਾਨ ਨੂੰ ਦੇਖੋ ਦੋਸਤ ਨੂੰ ਹੀ ਦੋਸਤ ਕਰਦਾ ਜੋ ਸਥਿਤੀ ਹੈ ਨਾ ਜਿਹੜੀ ਅੱਜ ਦੀ ਮੈਂ ਤਾਂ ਦੇਖੋ ਇਹ ਚੀਜ਼ਾਂ ਹੜਾਇਆ ਇੱਕ ਨੌਜਵਾਨ ਮੈਂ ਸਰਪੰਚ ਹੋਣ ਦੇ ਨਾਲ ਤੇ ਵੀ ਮੈਂ ਮੇਰੇ ਨੌਜਵਾਨਾਂ ਦਾ ਗਰੁੱਪ ਵੱਖਰਾ ਬਣਾਇਆ ਪਿੰਡ ਦਾ ਤਿੰਨ ਚਾਰ ਸੌ ਨੌਜਵਾਨਾਂ ਦਾ ਗਰੁੱਪ ਆ ਜਦੋਂ ਫੋਨ ਕਰਦਾ ਨੌਜਵਾਨ ਛਟਾਂਗ ਵਾਂਗ ਹੜਦੇ ਆ ਉਹ ਕਹਿੰਦੇ ਜਦ ਸਾਡਾ ਸਰਪੰਚ ਨੌਜਵਾਨ ਤੇ ਸਾਡੇ ਨਾਲ ਵਜੜੋ ਇੱਕ ਹੌਸਲਾ ਦੇਣ ਦੀ ਲੋੜ ਆ ਯਾਰ ਜਦੋਂ ਆਪਾਂ ਇੱਕ ਬੰਦੇ ਨੂੰ ਸ਼ਾਬਾਸ਼ ਦੇ ਦਾਂਗੇ ਨਾ ਉਹ ਦੁੱਗਣਾ ਕੰਮ ਕਰੂਗਾ ਜੇ ਕੰਮ ਓਏ ਕੰਮ ਜਦੋਂ ਪਿਆਰ ਨਾਲ ਕਮਾਂਗੇ ਨਾ ਪਿਆਰ ਨਾਲ ਚਾਹੇ ਜਾਨ ਲੈ ਲੈ ਯਾਰ ਲੋਕ ਜਾਨ ਦੇ ਦਿੰਦੇ ᱛਿਆ ਰਹਿੰਦੇ ਆ ਜੇ ਆ ਪਾਕੜਨਾ ਨਾ ਗਾਵਾਂ ਆਕੜਾ ਨਾਲ ਲੋਕ ਕੋਈ ਨਹੀਂ ਕਰਦੇ ਇਸ ਕਰਕੇ ਨੌਜਵਾਨੀ ਬਹੁਤ ਸੂਝਵਾਨਾ ਇੱਕ ਸਿਰਫ ਪਿਆਰ ਨਾਲ ਗੈਰਡਨੈਸ ਕਰ ਲੋ ਸਾਰਾ ਕੰਮ ਲੋਟਾਂ ਦੇਖੋ ਲੱਗੇ ਹੈ ਨਾ ਤਰੀਕੇ ਨਾਲ ਸਮਝਾਈਦਾ ਜਦੋਂ ਇੱਕ ਇੱਕ ਬੋਲ ਜੋ ਕਰੋ ਪੰਜ ਜੋ ਕਰੋ ਉਹ ਸਿਰਫ ਪਿਆਰ ਨਾਲ ਸਮਝਾ ਕੇ ਕੰਮ ਚੱਲਦਾ ਇੱਥੇ ਪ੍ਰਸ਼ਾਸਨ ਦੀ ਗੱਲ ਕਰੀਏ ਪਹਿਲਾਂ ਜਿੱਥੇ ਅੰਗਹਿਲੀਆਂ ਹੋਈਆਂ ਨੇ ਪਰ ਤਕਰੀਬਨ ਪਿਛਲੇ 3-4 ਦਿਨੋਂ ਤੋਂ ਪ੍ਰਸ਼ਾਸਨ ਲਗਾਤਾਰ ਇੱਥੇ ਮੌਜੂਦਾ ਡੀਸੀ ਸਾਹਿਬ ਖੁਦ ਆਪ ਹੱਥ ਵਟਾਉਣ ਲੱਗੇ ਨੇ ਮੈਂ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਦੀਆਂ ਗਲਤੀਆਂ ਕਰਕੇ ਸਾਨੂੰ ਇਹ ਖਮਾਜਾ ਪੁੱਗਣਾ ਪਿਆ ਪਰ ਸਾਡੇ ਡੀਸੀ ਸਾਹਿਬ ਬਹੁਤ ਸੂਝਵਾਨ ਆ ਨੌਜਵਾਨ ਆ ਦੇਖੋ ਸਾਡੇ ਨਾਲ ਗੱਲ ਇਹਦੇ ਵਿੱਚ ਆਪ ਲੱਗਿਆ ਯਾਰ तकरीबन ਮੈਨੂੰ 20 48 ਤੋਂ 75 ਘੰਟੇ ਹੋ ਚਲੇ ਲਗਾਤਾਰ ਡੀਸੀ ਸਾਹਿਬ ਵੀ ਮੇਰੇ ਨਾਲ ਇਹ ਠੀਕ ਆ ਅਸੀਂ ਘਰੇ ਜਾਈਦਾ ਮਾੜਾ ਮੋਟਾ 2 ਮਿੰਟ ਦਵਾਈ ਵੀ ਖਾ ਹੋ ਕੇ ਫੇਰ ਆ ਜੀਦਾ ਕਿਉਂਕਿ ਮੈਂ ਰੀਡ ਦੀ ਛੱਡੀ ਦਾ ਮਰੀਜ਼ ਆ ਪਰ ਮੇਰੀ ਰੀਡ ਦੀ ਹੱਡੀ ਦਾ ਦੁੱਖ ਵੀ ਲੋਕਾਂ ਨੇ ਦੂਰ ਕਰਤਾ ਕਿਉਂਕਿ ਇੱਕ ਪਹਿਲਾਂ ਦੇਖੋ ਸਭ ਤੋਂ ਵੱਡੀ ਗੱਲ ਹੈ ਨਾ ਮੈਂ ਤੁਹਾਨੂੰ ਥੋੜੇ ਚੈਨਲ ਦੱਸਣਾ ਚਾਹਨਾ ਕਿ ਜਿਹੜਾ ਬੰਦਾ ਜਿਹਨੂੰ ਸਾਡੇ ਘਰਾਂ ਦੇ ਵਿੱਚ ਮਹਿੰਗਾ ਮਹਿੰਗਾ ਮਾਰਬਦ ਲੱਗਾ ਸਾਡੇ ਘਰਾਂ ਦੇ ਵਿੱਚ ਧਰਤੀ ਹੈ ਨਹੀਂ ਸਭ ਤੋਂ ਵੱਡੀ ਗੱਲ ਕਿ ਸਾਨੂੰ ਧਰਤੀ ਨਾਲ ਅਟੈਚ ਹੋਣਾ ਜ਼ਰੂਰੀ ਆ ਆ ਦੇਖੋ ਜਦੋਂ ਆਪਾਂ ਧਰਤੀ ਨਾਲ ਜੋੜਾਂਗੇ ਨਾ ਆਪਣੀ ਜ਼ਮੀਨ ਦੇ ਵਿੱਚੋਂ ਆਪਣੀ ਜ਼ਮੀਨ ਦੇ ਵਿੱਚੋਂ ਆਪਾਂ ਨੂੰ ਆਰਥੋ ਆਟੋਮੈਟਿਕ ਮਿਲਦਾ ਜਦੋਂ ਇਨਸਾਨ ਨੂੰ ਕਰੰਟ ਪੈਂਦਾ ਆਪਾਂ ਨੂੰ ਜਦੋਂ ਕਿਉਂ ਧਰਤੀ 'ਚ ਦੱਬਦੇ ਆ ਉਹ ਇਸ ਕਰਕੇ ਦੱਬ ਰਿਹਾ ਕਿ ਉਹਨੂੰ ਆਰਥ ਦੀ ਲੋੜ ਆ ਅੱਜ ਆਪਾਂ ਨੂੰ ਧਰਤੀ ਦੇ ਪੈਰ ਅਸੀਂ ਤਾਂ ਲਗਾ ਮੈਂ ਆਪਦੀ ਦਾਦਾ ਕਿ ਜਿੱਦਾਂ ਦਾ ਮੈਂ ਲੱਗਾ ਨਾ ਮੇਰਾ ਧਰਤੀ ਨਾਲ ਆਟੋਮੈਟਿਕ ਹੱਥ ਛੁੱਟ ਗਿਆ ਮੇਰੇ ਧਰਤ ਤੋਂ ਦੂਰ ਤਕਰੀਬਨ ਬੰਦ ਹੋ ਗਏ ਸਭ ਮੈਂ ਲੱਗਦਾ ਕਿ ਇਹ ਧਰਤੀ ਦੇ ਵਿੱਚ ਕੁਝ ਦੇਖੋ ਧਰਤੀ ਸਾਡੇ ਪਜਾਉ ਆ ਇਹ ਇਹਦੇ ਵਿੱਚੋਂ ਆਪਾਂ ਬਹੁਤ ਕੁਝ ਮਿਲਦਾ ਧਰਤੀ ਦਾ ਜਿਹੜੀ ਕਰਾਰਥਾ ਨਾਲ ਆਪਾਂ ਨੂੰ ਉਹ ਆਪਾਂ એનર્ਜੀ ਦਿੰਦਾ ਸ਼ਕਤੀ ਦਿੰਦਾ ਇਸ ਕਰਕੇ ਅਸੀਂ ਧਰਤੀ ਦੀ ਮੈਂ ਆਪਾਂ ਪਾਈ ਹੀ ਨਹੀਂ 15 ਸਾਲ ਹੋ ਗਏ ਨੰਗੇ ਬਰੀ ਮੈਂ ਨੰਗੇ ਬਰੀ ਲਗਾਇਆ ਪਹਿਲਾਂ ਛਾਲੇ ਵੀ ਹੋ ਗਏ ਛਾਲੇ ਛੁੱਟੇ ਨਹੀਂ ਪਤਾ ਲੱਗਿਆ ਪਰ ਧਰਤੀ ਜੋ ਆਰਥ ਮਿਲਦਾ ਧਰਤੀ ਦਾ ਅਰਥ ਮਿਲਣ ਕਰਕੇ ਸਾਡਾ ਜੋ ਊਰਜਾ ਇਹ ਤੋਂ ਮਿਲਦੀ ਉਹਦਾ ਕੋਈ ਜਵਾਬ ਨਹੀਂ ਬਿਲਕੁਲ ਦਵਾਈਆਂ ਵੀ ਖਤਮ ਹੋ ਗਈਆਂ ਯਾਰ ਜਿਹੜਾ ਮੈਂ ਦੋ ਟਾਈਮ ਦਵਾਈ ਖਾਂਦਾ ਸੀ ਮੈਂ ਕਹਾਂ ਯਾਰ ਮੈਂ ਜਦੋਂ ਨਾਲ ਲੱਗਿਆ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਦਵਾਈ ਖਾਦੀ ਹੈ ਕਿ ਨਹੀਂ ਖਾਦੀ ਕੋਈ ਘਰ ਦੇ ਧੱਕੇ ਨਾਲ ਖਾਣਦੇ ਆ ਗੋਲੀ ਖਾ ਲਾ ਪਰ ਜਿਹੜੇ ਇੱਥੇ ਆਣਦੇ ਨੇ ਤੇ ਦਰਦੂ ਦੁਪੰਨ ਨੂਰ ਹੈ ਚਿਹਰੇ ਤੇ ਹਾਲਾਂਕਿ ਵਿਪਤਾ ਪਈ ਹੋਈ ਹੈ ਇਸ ਦਰਿਆ ਤੇ ਪਰ ਫਿਰ ਵੀ ਜੋ ਨੂਰ ਤੁਹਾਡੇ ਤੇ ਹੈ ਜੋ ਇਸ ਪਿੰਡ ਦੇ ਨੌਜਵਾਨ ਜਿਹੜੇ ਲਾਗੇ ਪਿੰਡ ਦੇ ਨੌਜਵਾਨ ਤੇ ਉਹ ਬਾ ਕਮਾਲ ਹੈ ਵੀ ਉਸ ਦਾ ਕੋਈ ਜਵਾਬ ਨਹੀਂ ਬਿਲਕੁਲ ਮੈਂ ਤਾਂ ਧੰਨਵਾਦ ਕਰਨਾ ਚਾਹਨਾ ਸਾਡੇ ਬਜ਼ੁਰਗਾਂ ਦਾ ਨੌਜਵਾਨਾਂ ਦਾ ਸਾਰੇ ਲੱਗੇ ਯਾਰ ਕੰਮ ਕਰਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ